ਹਾਂਜੀ, ਸਤਿ ਸ੍ਰੀ ਅਕਾਲ ਜੀ। Sumedh saini ਤੁਸੀਂ ਜਾਣਦੇ ਹੋਣੇ, ਉਸ ਦਰਿੰਦੇ ਦਾ ਨਾਂ ਜਿਹਨੇ ਲੋਕਾਂ 'ਤੇ ਇੰਨਾ ਤਸੱਦਦ ਢਾਇਆ, ਲੋਕਾਂ ਨਾਲ ਉਹ ਹਰਕਤਾਂ ਕੀਤੀਆਂ ਜੋ ਇੱਕ ਬੰਦਾ ਸੋਚ ਵੀ ਨਹੀਂ ਸਕਦਾ। ਐਡਾ ਜ਼ਾਲਮ ਸੀ ਉਹ Sumedh saini। ਧਿਆਨ ਨਾਲ ਸੁਣਿਓ ਉਹਦੇ ਕੀਤੇ ਕਾਰੇ ਜਿਹੜੇ ਉਹਨੇ ਕੰਮ ਕੀਤੇ ਨੇ, ਜਿਹੜਾ ਬਾਦਲਾਂ ਨੇ ਉਹਨੂੰ ਬਾਅਦ 'ਚ ਡੀ ਜੀ ਪੀ ਲਾਇਆ ਸੀ। ਜਦੋਂ ਉਹ ਬੰਦੇ 'ਤੇ ਤਸੱਦਦ ਕਰਦਾ ਸੀ ਨਾ, ਤਾਂ ਭੁੱਲ ਜਾਂਦਾ ਸੀ ਵੀ ਰੱਬ ਵੀ ਕੁਛ ਹੈ। ਤਾਂ ਸੁਣੋ ਫਿਰ ਪਹਿਲੀ ਹਰਕਤ ਜਿਹੜੀ ਉਹ ਕਰਦਾ ਸੀ, ਬੰਦੇ ਨੂੰ ਖੜ੍ਹਾ ਕੇ ਨਾ ਦੋਨੋਂ ਪਾਸੇ ਟਰੈਕਟਰਾਂ ਨਾਲ ਬੰਨ੍ਹ ਦਿੰਦਾ ਸੀ, ਜਿਵੇਂ ਟਰੈਕਟਰ ਟੋਚਨ ਕਰਦੇ ਆ ਉਵੇਂ ਉਵੇਂ ਕਰਕੇ ਨਾ ਫਿਰ ਟਰੈਕਟਰਾਂ ਨਾਲ ਗੱਭਿਓਂ ਪਾੜ ਦਿੰਦਾ ਸੀ ਬੰਦੇ ਨੂੰ, ਜਿਵੇਂ ਕੱਪੜਾ ਪਾੜ ਦਿੰਦੇ ਨੇ। ਏਡਾ ਜ਼ਾਲਮ ਕਰਦਾ ਸੀ, ਜ਼ੁਲਮ। ਦੂਜਾ ਸੁਣੋ, ਡੰਡਾ ਹੁੰਦਾ ਨਾ ਜਿਹੜਾ ਡਾਂਗ, ਉਹ 'ਤੇ ਸਰ੍ਹੋਂ ਦਾ ਤੇਲ ਲਾ ਕੇ, ਉਹ 'ਤੇ ਮਿਰਚਾਂ ਲਾ ਕੇ ਫਿਰ ਉਹ ਨਾ ਜਨਾਨੀਆਂ ਦੇ ਗੁਪਤ ਅੰਗਾਂ 'ਚ ਪਾਉਂਦਾ ਸੀ ਉਹ। ਸੋਚ ਕੇ ਵੀ ਨਾ ਇੱਕਦਮ ਰੂਹ ਕੰਬ ਜਾਂਦੀ ਹੈ। ਅਤੇ ਤੀਜਾ ਕਰਦਾ ਸੀ ਉਹ, ਹੱਥ ਨਾ ਫਰਸ਼ 'ਤੇ ਰਖਾ ਕੇ, ਮਤਲਬ ਉਂਗਲਾਂ ਫਰਸ਼ 'ਤੇ ਰਖਾ ਕੇ ਨਾ ਉੱਥੇ ਹਥੌੜੇ ਮਾਰਦਾ ਸੀ ਜਿਹਦੇ ਇਹ ਤਸੱਦਦ ਕਰਦਾ ਸੀ। ਜਦੋਂ ਚੀਕਾਂ ਮਾਰਦਾ ਸੀ ਨਾ, ਉਹਦੀ ਚੀਕਾਂ ਸੁਣ ਕੇ ਖੁਸ਼ ਹੁੰਦਾ ਸੀ। ਚੌਥਾ ਹੈਗਾ ਜਿਹੜਾ ਕੱਦੂਕਸ ਨਹੀਂ ਹੁੰਦਾ, ਜਿਹਦੇ ਨਾਲ ਆਪਾਂ ਘਰ 'ਚ ਕੁਛ ਵੀ ਕੱਦੂਕਸ ਕਰਦੇ ਹਾਂ, ਉਹਦੇ ਨਾਲ ਇਨਸਾਨਾਂ ਦੇ ਸਰੀਰ ਨੂੰ ਕੱਦੂਕਸ ਕਰਦਾ ਸੀ ਉਹ। ਉਹ ਲਾ ਕੇ ਨਾ ਕੱਦੂਕਸ ਕਰਕੇ ਜਦੋਂ ਸਰੀਰ ਪੂਰਾ ਛਿੱਲਿਆ ਜਾਂਦਾ ਸੀ ਨਾ, ਉਹ 'ਤੇ ਫਿਰ ਗਰਮ ਲੁੱਕ ਪਾਉਂਦਾ ਸੀ। ਗਰਮ ਲੁੱਕ ਪਾਉਣ ਤੋਂ ਬਾਅਦ ਨਾ ਜਦੋਂ ਬੰਦਾ ਤੜਫ ਤੜਫ ਕੇ ਬੁਰਾ ਹਾਲ ਹੋ ਜਾਂਦਾ ਸੀ ਨਾ ਉਹਦਾ, ਉਹ 'ਤੇ ਮਿੱਟੀ ਦਾ ਤੇਲ ਪਾ ਕੇ ਅੱਗ ਲਾ ਦਿੰਦਾ ਸੀ। ਲੂੰ ਕੰਡੇ ਖੜ੍ਹੇ ਹੋ ਜਾਂਦੇ ਨੇ ਸੁਣ ਕੇ। ਅਤੇ ਜੇ ਕਿਸੇ 'ਤੇ ਉਹਨੂੰ ਤਰਸ ਆ ਜਾਵੇ ਨਾ, ਮਤਲਬ ਤਰਸ ਆ ਜਾਵੇ, ਛੱਡਦਾ ਨਹੀਂ ਸੀ ਉਹਨੂੰ, ਬਾ ਉਹਨੂੰ ਇੰਨਾ ਕੁ ਜ਼ੁਲਮ ਤੋਂ ਉਦੋਂ ਬਚਾਅ ਹੋ ਜਾਂਦਾ ਸੀ। ਜੇ ਕਿਸੇ ਤਰਸ ਆ ਜਾਵੇ ਉਹਨੂੰ ਤਾਂ ਉਹਨੂੰ ਉਹ ਗੋਲੀ ਮਾਰ ਦਿੰਦਾ ਸੀ, ਬਸ ਗੋਲੀ ਮਾਰ ਕੇ ਖਤਮ ਕਰ ਦਿੰਦਾ ਸੀ, ਮਤਲਬ ਉਹ 'ਤੇ ਹੋਰ ਤਸੱਦਦ ਨਹੀਂ ਢਾਉਂਦਾ ਸੀ। ਬਹੁਤ ਨੌਜਵਾਨ ਮਾਰੇ ਨੇ ਉਹਨੇ। ਜਾਂ ਫਿਰ ਕੀ ਕਰਦਾ ਸੀ, ਕਿਸੇ ਨੂੰ ਮਾਰ ਕੇ ਨਾ, ਨੌਜਵਾਨਾਂ ਨੂੰ ਮਾਰ ਕੇ ਉਹਨਾਂ ਦੇ ਢਿੱਡ ਪਾੜ ਦਿੰਦਾ ਸੀ। ਢਿੱਡ ਪਾੜ ਕੇ ਨਾ ਉਹਨੂੰ ਨਹਿਰ 'ਚ ਸੁੱਟ ਦਿੰਦਾ ਸੀ ਤਾਂ ਕਿ ਪਾਣੀ ਪੈ ਕੇ ਲੋਥ ਉੱਪਰ ਨਾ ਆਏ, ਉਹ ਨੀਚੇ ਹੀ ਬੈਠ ਜੇ, ਗਲ ਜੇ ਉੱਥੇ ਹੀ, ਅਤੇ ਉੱਥੇ ਹੀ ਆਪਣਾ ਜੀਅ ਵਗੈਰਾ ਉਹਨੂੰ ਮੱਛੀ ਮੁੱਛੀਆਂ ਖਾ ਲੈਣ। ਐਡਾ ਜ਼ੁਲਮੀ ਸੀ ਉਹ, ਜਿਹਨੂੰ ਬਾਦਲਾਂ ਨੇ ਡੀ ਜੀ ਪੀ ਲਾਇਆ ਸੀ। ਮਤਲਬ ਇੰਨਾ ਤਸੱਦਦ ਕਰਕੇ ਅਤੇ ਐਡਾ ਵੱਡਾ ਅਹੁਦਾ ਮਿਲਿਆ। ਕਹਿੰਦੇ ਵੀ ਉਹਨੇ ਕਸਾਈ ਰੱਖੇ ਹੋਏ ਸੀ ਆਹ ਜ਼ੁਲਮ ਕਰਨ ਨੂੰ ਲੋਕਾਂ 'ਤੇ, ਕਿਉਂਕਿ ਆਮ ਬੰਦਾ ਨਾ ਇਹੋ ਜਿਹੀ ਚੀਜ਼ ਸੁਣ ਕੇ ਹੀ ਲੂਹ ਕੰਡੇ ਖੁੜੇ ਖੜ੍ਹੇ ਹੋ ਜਾਂਦੇ ਨੇ। ਇਹ ਤਾਂ ਕੁਛ ਕੁ ਦੱਸੀ ਹੈ, ਜੇ ਕੁਛ ਤੁਹਾਨੂੰ ਹੋਰ ਦੱਸਤੀ ਨਾ ਤਾਂ ਤੁਸੀਂ ਵੀਡੀਓ ਸੁਣ ਨਹੀਂ ਪਾਓਗੇ। ਇੰਨੇ ਉਹ ਖਤਰਨਾਕ ਕੰਮ ਕਰਦਾ ਸੀ ਜਨਾਨੀਆਂ ਨਾਲ, ਬੰਦਿਆਂ ਨਾਲ।